ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਸੂਈਆਂ ਸਵਾਈਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਕੀ ਹਾਲ ਹੈ ਡਾਕਟਰ ਜੀ?
ਠੀਕ ਹੋ? ਵਧੀਆ।
ਮੈਂ ਕਿਹਾ ਵਧੀਆ, ਪ੍ਰਮਾਤਮਾ ਦੀ ਲੀਲੀ ਸੱਤ ਵਾਲੀ ਬਾਬੇ ਨਾਨਕ ਦੀ ਮਿਹਰ। ਹਾਂਜੀ, ਨਾਮ ਮੇਰਾ ਟੈਣੀ ਆ ਜੀ, ਪਿੰਡ ਬੁਰਜ ਰਾਜਗੜ੍ਹ, ਠੀਕ ਹੈ ਜੀ।
ਨਾਮ ਤੇ ਐਡਰੈਸ ਬੋਲ। ਹੂੰ
ਜ਼ਿਲ੍ਹਾ ਆਪਾਂ ਨੂੰ ਆ ਗਿਆ ਬਠਿੰਡਾ ਤੇ ਫੂਲ ਨੇੜੇ, ਇਧਰੋਂ ਜੰਗੀਆਂ ਨੇ, ਇਧਰੋਂ ਸਰਾਜਪੁਰਾ ਜੀ।
ਬਠਿੰਡਾ, ਤਹਿਸੀਲ ਨੇੜੇ ਪਿੰਡ ਆਪਣਾ। ਓਕੇ, ਮੋਬਾਈਲ ਨੰਬਰ?
ਹਾਂ ਜੀ, ਇਕਿਆਸੀ ਨੌ ਅਠਵੰਜਾ ਜ਼ੀਰੋ ਬਿਆਲੀ ਇਕਤਾਲੀ।
ਪਹਿਲੇ ਨੰਬਰ ਦੇ ਬੈਡ ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਪਲੂਣ ਬੱਚੀ ਸੂਈ ਆ, ਇਹਨੂੰ ਡਾਕਟਰ ਅੱਜ ਅੱਠ ਕੁ ਦਿਨ ਹੋ ਗਏ ਬੱਚਾ ਡਾਕਟਰ।
ਕਦੋਂ ਸੂਈ ਹੈ ਬਈ? ਬੱਚਾ ਕੀ ਦੇਤਾ ਇਹਨੇ? ਬੱਚਾ ਦੇਤਾ ਬਾਈ।
ਹਾਂ, ਥੱਲੇ ਥੱਲੇ ਦਾ ਡਾਕਟਰ ਬਹੁਤ ਚੰਗੇ ਦੁੱਧ ਡਾਕਟਰ ਇਸ ਬਾਤ ਤੂੰ ਮੰਨ ਕੇ ਲੈ ਵੀ ਹੈਗਾ ਸੋਲਾਂ ਕਿਲੋ ਬਸ।
ਕਿੰਨਾ ਦੁੱਧ ਤਿਆਰ ਆ? ਹੁਣ ਆਪਾਂ ਇਹਦੀ ਚਵਾਈ ਕਰ ਦਿਆਂਗੇ ਹਨਾ।
ਹਾਂ, ਚਵਾਈ ਲੈ, ਚਵਾਈ ਕਰਕੇ ਦਿਖਾਵਾਂਗੇ ਤੇ ਮੰਨ ਕੇ ਚੱਲ ਇਹਨੂੰ ਅੱਜ ਛੇ ਸੱਤ ਕੁ ਦਿਨ ਹੋ ਗਿਆ ਤੇ ਨਾੜੀਆਂ ਦਾ ਤੇਰਾ ਨਾਲ ਹੀ ਆ, ਛੇ ਕੁ ਦਿਨ ਹੋ ਗਏ ਸੂਈ ਨੂੰ।
ਠੀਕ ਆ। ਹੂੰ ਥਣ ਥਣ ਬੜਾ ਠੀਕ ਆ ਬਾਈ। ਹੂੰ ਓਕੇ ਬਾਈ, ਤੋਰ ਦੇ ਬਾਈ।
ਹਾਂ,
ਕੱਦ ਚੰਗਾ, ਬਰੀਡ ਚੰਗੀ ਆ,
ਮੈਂ ਅਗਲਾ ਕਿਸੇ ਪਾਸੇ ਡਾਕਟਰ ਖੁੰਝੂ ਹੀ ਨਹੀਂ ਬੱਚੀ।
ਗਰਮੀ ਨਹੀਂ ਮੰਨਦੀ ਹੈ ਨਾ।
ਨਾ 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 ਨਾ, ਚੱਕਰ ਡਾਕਟਰ ਹੋਰ ਵੀ ਹੈ ਨਾ, ਅਗਲਾ ਅਗਲਾ ਸੂਣ ਵਾਲੀ ਤੋਂ ਕਾਲੀ ਤੋਂ ਡਰਦਾ ਰਹਿੰਦਾ।
ਫੈਂਟ ਫੂੰਡ ਚੰਗੀ ਹੋਊਗਾ ਨਾ। ਹੂੰ ਹੂੰ
ਅਗਲਾ ਕਹਿੰਦਾ ਯਾਰ ਖਾਨੀ ਖੜੂ ਖਾਨੀ ਨਹੀਂ ਖੜੂ, ਗੋਹਾ ਖਿੱਚਦੇ ਹੈਨਾ।
ਸਹੀ ਆ। ਹੂੰ ਹੂੰ
ਤੇ ਠੰਡੀ ਐਡੀ ਆ ਨਿਰੀ ਬਰਫੀ।
ਠੀਕ ਆ।
ਲੈ ਥੱਲਿਓਂ ਬਾਹਲੀ ਡਾਕਟਰ ਕੰਮ ਦੀ ਬੱਚੀ ਆ,
ਫੇਸ ਦੀ ਬਿਊਟੀ ਕਮਾਲ ਦੀ, ਕੱਦ ਚੰਗਾ, ਪਲੀ ਵੀ ਚੰਗੀ ਆ, ਥਣ ਬਹੁਤ ਚੰਗਾ।
ਥੱਲੇ ਥੱਲੇ ਉਹਦਾ ਬੰਬ ਹੀ ਆ ਡਾਕਟਰ, ਹਲੇ ਤਾਂ ਬਣਨਾ ਡਾਕਟਰ ਇਹਨੇ ਬੱਚੀ ਨੇ, ਬੱਚੇ ਦਾ ਬਾਹਲਾ ਕਰਦੀ ਆ।
ਚਵਾਈ ਤੁਹਾਡੇ ਸਾਹਮਣੇ ਆ ਜਾਣੀ ਆ, ਚੋਕੇ ਬਾਈ ਨੇ ਦਿਖਾ ਦੇਣੀ ਆ। ਹੂੰ ਸਹੀ ਗੱਲ ਆ ਬਾਈ,
ਹਲੇ ਤਾਂ ਡਾਕਟਰ ਬਣਨਾ ਨੇ ਪੰਜ ਚਾਰ ਦਿਨਾਂ ਚ।
ਸਹੀ ਗੱਲ ਆ।
ਹਾਂ, ਹਲੇ ਤਾਂ ਸੂਈ ਨੂੰ ਛੇ ਦਿਨ ਹੋਏ ਲਾ, ਟੋਕਰੇ ਲੇਵੇ ਦੇ ਲਈ ਫਿਰਦੀ ਆ।
ਤੋਰਾ ਤੂਰਾ ਚੈੱਕ ਕਰੋ। ਹੂੰ ਸਹੀ ਗੱਲ ਆ ਬਾਈ।
ਡਾਕਟਰ ਸੋਲਾਂ ਕਿਲੋ ਹੁਣ ਦੁੱਧ ਤਿਆਰ ਆ, ਛੇ ਦਿਨ ਹੋਇਆ ਸੂਈ ਨੂੰ,
ਹੂੰ
ਚੰਗੇ ਦੁੱਧ ਸਟਾਰਟ ਹੋਈ ਆ।
ਹਾਂ, ਬਹੁਤ ਚੰਗੇ ਤੋਂ ਸਟਾਰਟ ਹੋਈ ਆ।
ਹਾਂ ਡਾਕਟਰ ਡਾਕਟਰ ਥਣ ਲੇਵਾ ਬਾਹਲਾ ਚੰਗਾ, ਬੱਚੇ ਦਾ ਬਾਹਲਾ ਕਰਦੀ ਆ ਭੈਣ।
ਕੀ ਮੁੱਲ ਆ ਫਿਰ ਜਾਇਜ਼? ਸਹੀ ਗੱਲ ਆ ਬਾਈ, ਤਾਜੀ ਸੂਈ ਆ ਨਾ ਫਿਰ।
ਹਾਂ ਹਾਂ, ਦੇਖੀ ਥੱਲਿਓਂ ਥੱਲਿਓਂ ਬਾਹਲੀ ਕੰਮ ਦੀ ਆ।
ਹੂੰ ਸਹੀ ਗੱਲ ਆ।
ਹੂੰ ਥੱਲੇ ਉਹਦਾ ਬੰਬ ਹੀ ਆ ਭੈਣ।
ਬਾਹਲਾ ਚੰਗਾ ਲੇਵਾ ਲੂਵਾ ਕਰਮ ਵਾਲੀ ਦਾ।
ਲੇਵੇ ਲੂਵੇ ਤਾਂ ਡਾਕਟਰ ਮੈਂ ਕੱਚੀ ਗਾਂ ਲੈਂਦੇ ਨਹੀਂ, ਤੈਨੂੰ ਪਤਾ ਯਾਰ।
ਹੂੰ
ਹਾਂ,
ਤੋਰਾ ਇੱਕ ਨੰਬਰ, ਬਰੀਡ ਇੱਕ ਨੰਬਰ।
ਲੇਵੇ ਤਾਂ ਮੈਂ ਕੱਚੀ ਉੱਪਰ ਗੋਹਾ ਕਰ। ਹਾਂ
ਕੀ ਮੁੱਲ ਆਈ ਜਾਇਜ਼ ਇਹਦਾ?
ਡਾਕਟਰ ਫੋਨ ਤੇ ਕਰ ਦਾਂਗੇ ਦੇਣ ਲੈਣੀ, ਠੀਕ ਹੈ ਜੀ,
ਬਸ ਠੀਕ ਆ ਬਾਈ। ਮੁੱਲ ਬਾਈ ਕਹਿੰਦਾ ਫੋਨ ਤੇ ਹੋਣਗੇ, ਜਾਇਜ਼ ਮੁੱਲ ਹੋਣਗੇ, ਖਿੱਚ ਕੇ ਮੁੱਲ ਰੱਖਾਂਗੇ, ਲੈਣ ਦੇਣ ਵਾਲਾ ਮੁੱਲ ਹੋਊਗਾ।
ਹੋਊਗਾ ਲੈਣ ਦੇਣੀ ਬਸ। ਡਾਕਟਰ ਬੱਚਾ ਬਾਹਲਾ ਵੱਡਾ ਦਿੱਤਾ ਬੱਚੀ ਨੇ।
ਹੂੰ ਸਹੀ ਗੱਲ ਆ ਬਾਈ। ਅੱਗੇ ਦੋ ਨੰਬਰ, ਕਿਹੜਾ ਸੂਆ?
ਇਹ ਡਾਕਟਰ ਤੀਜੇ ਸੂਈ ਵੀ ਆ, ਇਹਨੂੰ ਡਾਕਟਰ ਹੋ ਗਿਆ ਡੂਢ ਕੁ ਮਹੀਨਾ ਖੜਾ ਬੱਚਾ, ਐਵੇਂ ਝੂਠ ਨਹੀਂ ਮਾਰਨਾ ਵੀ ਨਾੜੀਆਂ ਨਾਲ ਹੀ ਇਹਦੇ ਹਨਾ।
ਕਦੋਂ ਸੂਈ ਹੈ ਇਹ? ਬੱਚਾ ਮਗਰ ਬੱਚਾ ਹੀ ਹੈ। ਠੀਕ ਆ ਬਾਈ।
ਹਾਂ,
ਕਿੰਨਾ ਦੁੱਧ ਹੈ ਥੱਲੇ ਹੁਣ?
ਦੁੱਧ ਇਹ ਡਾਕਟਰ ਨੌ ਕਿਲੋ ਡੰਗ ਦਾ।
ਇਹਦੀ ਵੀ ਚਵਾਈ ਹੁਣ ਵੀਡੀਓ ਦੇ ਵਿੱਚ ਹੀ ਕਰਕੇ ਦਿਖਾਵਾਂਗੇ।
ਲੈ ਇਹ ਤਾਂ ਡਾਕਟਰ ਬੰਬ ਹੀ ਆ ਥੱਲੇ ਬੱਚੀ।
ਲੈ ਹੂੰ ਬੜੀ ਹੈ ਨਾ ਲੇਵਾ ਲੂਵਾ ਦੇ।
ਹਾਂ ਹਾਂ, ਲੇਬੋ ਦਾ ਡਾਕਟਰ ਹੁਣ ਜਿਵੇਂ ਡੂਢ ਕੁ ਮਹੀਨੇ ਦੀ ਸੂਈ ਆ ਹਨਾ, ਹੁਣ ਨੌ ਕਿਲੋ ਡੰਗ ਤਿਆਰ ਜਮਾ ਨੈਟ ਆ, ਭਾਵੇਂ ਅਗਲਾ ਦੋ ਡੰਗ ਚੋਲੇ ਭਾਵੇਂ ਤਿੰਨ ਚੋਲੇ।
ਹੂੰ ਠੀਕ ਆ। ਅਠਾਰਾਂ ਲੀਟਰ ਮੰਨੇ, ਅਠਾਰਾਂ ਲੀਟਰ ਤਿਆਰ।
ਹਾਂ, ਹੁਣ ਤਿਆਰ ਆ ਜਮਾ, ਚੋ ਕੇ ਦਿਖਾਵਾਂਗੇ,
ਓਕੇ ਠੀਕ ਆ।
ਭਾਵੇਂ ਦੋ ਡੰਗ ਚੋਲੇ, ਆਪਾਂ ਨੂੰ ਕੋਈ ਟੈਨਸ਼ਨ ਨਹੀਂ।
ਓਕੇ ਆ ਬੱਚਾ।
ਆ ਇਹਦਾ ਬੱਚਾ। ਹਾਂ
ਹੂੰ ਕੱਦ, ਵਜਨ, ਬਿਊਟੀ, ਬਰੀਡ, ਥਣ ਥੁਣ ਇੱਕ ਨੰਬਰ।
ਉਹਦਾ ਡਾਕਟਰ ਹੁਣ ਪ੍ਰਿੰਟ ਵਾਲੀ ਬਹਿੜ ਆ ਯਾਰ। ਹਾਂ,
ਚਵਾਈ ਇਹਦੀ ਸਾਹਮਣੇ ਆ ਜਾਣੀ ਹੈ, ਜੋ ਕਿ ਬਾਈ ਹੁਣ ਦਿਖਾ ਦੂਗਾ। ਬਾਕੀ ਤੋਰਾ ਚੈੱਕ ਕਰ।
ਇਹਦਾ ਡਾਕਟਰ ਪ੍ਰਿੰਟ ਵਾਲੀ ਬਹਿੜ ਆ ਹੁਣ।
ਹੂੰ
ਚੋਣ ਚਾਣ ਤਾਂ ਡਾਕਟਰ ਇੱਕ ਨੰਬਰ ਆ ਬੱਚੀ ਦਾ।
ਸਹੀ ਗੱਲ ਆ ਬਾਈ। ਮੁੱਲ ਹੋਣਗੇ ਬਾਈ ਫੋਨ ਤੇ, ਮੁੱਲ ਹੋਣਗੇ ਜਾਇਜ਼।
ਮੁੱਲ ਤਾਂ ਜਮਾ ਫੋਨ ਤੇ ਲੈਣ ਦੇਣੀ ਕਰਾਂਗੇ ਡਾਕਟਰ, ਕੋਈ ਕੱਚੇ ਨਹੀਂ ਨਹੀਂ ਮੁੱਲ ਆਪਾਂ ਕਰਨਾ ਹੀ ਲੈਣ ਦੇਣਾ।
ਹੂੰ ਮੁੱਲ ਖੈਰ ਬਾਈ ਦੇ ਜਾਇਜ਼ ਹੀ ਹੁੰਦੇ ਆ, ਖਿੱਚ ਕੇ ਮੁੱਲ। ਹੂੰ
ਡਾਕਟਰ ਥੱਲਿਓਂ ਬਾਹਲੀ ਕੰਮ ਦੀ ਆ ਗਾਂ। ਇਹ ਤਾਂ ਜਿਵੇਂ ਹੁਣ ਸਿਆਲ ਆ ਹਨਾ, ਹੁਣ ਵੀਹ ਲੀਟਰ ਦੇਣਾ ਇਹਨੇ ਆਪਣੇ ਕੋਲ ਤਾਂ ਅੱਜ ਕੋਈ ਹਲੇ ਕੱਲ ਆ।
ਹੂੰ
ਦੇਖਿਆ ਥੱਲੇ ਉਹਦਾ
ਠੀਕ ਹੈ ਬਾਈ। ਲੇਵਾ ਲੂਵਾ ਦੇਖ ਹਨਾ, ਨਾੜਾਂ ਨੂੜਾਂ ਫੁੱਲ ਚੰਗੀਆਂ ਕਰਮ ਵਾਲੀ ਦੇ ਲਈ।
ਲੈ ਹੋਰ ਹਲੇ ਆਪਣੇ ਕੋਲ ਤਾਂ ਅੱਜ ਕੋਈ ਕੱਲ ਆ।
ਹੂੰ
ਆ ਨੌ ਨੂੰ ਕਢਾਤੇ ਇਹਦੇ ਡਾਕਟਰ ਕੱਲ ਹੀ ਆਪਾਂ ਜਮਾ ਖਾੜਾ ਬਣਾ ਦੀ ਨੌਹਾਂ ਨੌਹਾਂ ਹੁਣ ਅਗਲੇ ਨੂੰ ਪੰਜ ਚਾਰ ਸਾਲ ਦੀ ਜਮਾ ਗਾਰੰਟੀ ਆ।
ਠੀਕ ਆ। ਹੂੰ
ਡਾਕਟਰ ਦੁੱਧ ਬਹੁਤ ਚੰਗਾ ਬੱਚੀ ਥੱਲੇ
ਸਹੀ ਆ ਬਾਈ। ਲੈ
ਯਾਰ। ਹੁਣ ਜੇ ਸਮਾਈ ਵਾਲੇ ਬੰਦੇ ਕੋਲ ਜਾ ਵੀ ਡਾਕਟਰ ਹੁਣ ਵੀ ਵੀਹ ਕਿਲੋ ਦਊ।
ਹੂੰ ਕਰ ਦੋ ਚਵਾਈ ਸ਼ੁਰੂ।
ਨਹੀਂ ਅਗਲਾ ਕਈ ਵਾਰੀ ਕਾਲੀ ਜੀ ਗਾਂ ਤੋਂ ਡਰਦਾ ਰਹਿੰਦਾ।
ਹੂੰ
ਲੈ ਭਾਬਾ ਹੀ ਕੇ ਨਿਆਣਾ ਪਾਈ ਜਾਈ, ਕੋਈ ਟੈਨਸ਼ਨ ਨਹੀਂ ਯਾਰ।
ਵਾਲੀ ਸੀਲ ਆ ਹਨਾ,
ਲੈ ਬਸਾ ਬਸੂ ਵੀ ਨਾਲ ਦੀ ਨਾਲ ਹੀ ਕਰ ਦੇਣਾ ਗਾਂ ਨੇ, ਲੈ ਨਾਲ ਦੀ ਨਾਲ ਹੀ,
ਉਤਰਿਆ ਹੀ ਹਨਾ, ਕਿਆ ਨਾਲ ਦੀ ਨਾਲ ਉਤਰਿਆ ਹੁੰਦੀ ਆ ਗਰਮ ਵਾਲੀ।
ਨਾਲ ਦੀ ਨਾਲ ਹੀ। ਕਈ ਵਾਰੀ ਨਾ ਡਾਟਾ ਐ ਹੁੰਦਾ ਵੀ ਕਾਲੀ ਜੀ ਗਾਂ ਤੋਂ ਅਗਲਾ ਡਰਦਾ ਰਹਿੰਦਾ ਹਨਾ।
ਹੂੰ ਹੂੰ
ਤੇ ਚੋਣ ਚੋਣ ਨੂੰ ਐਡੀ ਠੰਡੀ ਆ, ਨਿਰੀ ਬਰਫੀ।
ਹੂੰ ਠੀਕ ਹੈ, ਬਾਹਲੀ ਠੰਡੀ ਆ ਨਾ ਤੁਸੀਂ।
ਮੈਂ ਕਹਿੰਦਾ ਯਾਰ ਡਾਟਾ ਆਂਟੀ ਨਹੀਂ ਕੋਈ, ਤੂੰ ਥੱਲੇ ਦਿਖਾ ਬੈਠ ਹੁਣ ਲੈ ਦੇਖੀ ਥਣ ਮੂਸਲੇ ਆਰ ਕੇ ਕੱਢ ਲਏ ਬੱਚੀ ਨੇ।
ਹੂੰ ਲੈ ਬੜਾ ਚੰਗਾ ਦਾ। ਹੂੰ ਕਿਆ
ਇੰਨੀ ਯਾਰ ਸੀਲ ਤਾਂ ਬੱਚੀ ਬਹੁਤ ਮੁਸ਼ਕਲ ਆ।
ਹੂੰ ਸਹੀ ਗੱਲ ਆ ਬਾਈ।
ਕੋਈ ਨੀ ਕੋਈ ਨੀ।
ਹਾਂ ਖਾਲੀ ਆ ਭਾਈ, ਕਰ ਦੋ ਸ਼ੁਰੂ, ਕੋਈ ਨੀ। ਚਵਾਈ ਦਿਖਾਉਂਦੇ ਆ ਬਈ ਪਲੂਣ ਦੇ।
ਮੈਂ ਕਹਿੰਦਾ ਚਵਾਈ ਦਾ ਡਾਟਾ ਇੱਧਰ ਥੱਲੇ ਦਿਖਾ ਦੇ ਵਾ ਪਰੇ ਕਰਿਆ ਹੱਥ ਦੇਖ ਲੈ ਥਣ ਦੇਖ ਬੱਚੀ ਦੇ, ਹੈਂ ਮੂਸਲਿਆਂ ਵਾਂਗੂ ਗੱਡ ਗਈ।
ਹੂੰ ਲੈ ਸਹੀ ਗੱਲ ਆ, ਇੱਕ ਨੰਬਰ। ਹੂੰ ਤੇ ਚਵਾਈ ਬੜਾ ਚੰਗਾ।
ਦੇਖ ਚਵਾਈ ਦਾ ਇਹ ਬਾਲਟੀ ਚ ਮੋਰੀਆਂ ਕਰਦੀ ਆ ਡਾਟਾ।
ਸਹੀ ਗੱਲ ਆ ਬਾਈ, ਇੱਕ ਨੰਬਰ ਚੋਣਾ ਕਿ ਨਹੀਂ।
ਮੈਂ ਕਹਿੰਦਾ ਗਰਮੀ ਵਾਲਾ ਪੀਸ ਵੀ ਆ, ਜਿਵੇਂ ਤੂੰ ਕੋਲੇ ਖੜਾ ਨਾ ਹਿੱਲ ਚੱਲ ਕੋਈ।
ਹੂੰ ਸਹੀ ਗੱਲ ਆ ਬਾਈ।
ਲੈ
ਲੈ ਬਾਈ, ਚਾਰੇ ਥਣਾਂ ਦੀ ਇੱਕੋ ਜਿਹੀ ਚਵਾਈ, ਖੜਕਾ ਸੁਣਦਾ ਚਵਾਈ ਦਾ ਤਾਂ।
ਮੈਂ ਕਹਿੰਦਾ ਜਮਾ ਦੱਸੂਗੀ ਗਾਂ ਡਾਕਟਰ।
ਹੂੰ ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ।
ਮਾੜਾ ਜਿਹਾ ਇਹਨੂੰ ਹੋ ਜਾ ਇੱਥੇ ਡਾਟਾ, ਇੱਥੋਂ ਹੋ ਕੇ ਦਿਖਾ ਦੇ ਇੱਥੇ ਦੇਖ ਕਿਉਂ ਹਾਂ ਦੇਖ ਲੈ ਦੱਸਦੀ ਆ।
ਹੂੰ ਲੈ ਬਾਹਲੀ ਚੰਗੀ ਚਵਾਈ ਆ। ਮੈਂ ਕਹਿੰਦਾ ਆਉਂਦੀ ਆ ਬਾਲਟੀ ਉੜਦੀ।
ਮੈਂ ਕਹਿੰਦਾ ਯਾਰ ਜਿਵੇਂ ਤੂੰ ਹੁਣ ਕੋਲੇ ਖੜਾ, ਜਿਵੇਂ ਪਲੂਣ ਬੱਚੀ ਸੂਈ ਆ, ਜਮਾਂ ਹੀ ਉਹ ਕਰਦੀ ਨੀ ਹਿੱਲ ਚੱਲ ਮੈਨੂੰ ਪਤਾ ਹੀ ਨਹੀਂ ਡਾਕਟਰ ਯਾਰ ਹਾਂ ਕੀ ਹੁੰਦਾ।
ਹੂੰ ਸਹੀ ਗੱਲ ਆ, ਪਤਾ ਹੀ ਨਹੀਂ ਵੀ ਕਿਵੇਂ ਹਿੱਲਣਾ। ਹੂੰ
ਨਹੀਂ ਐ ਨੀ ਵੀ ਮੂਹਰੇ ਚਾਰ ਪਾਉਣਾ ਪਵੇ ਕਾਲੀ ਆ ਗਾਂ, ਵੀ ਕਾਲੀ ਗਾਂ ਤੋਂ ਆਮ ਬੰਦੇ ਡਰਦੇ ਰਹਿੰਦੇ ਆ।
ਸਹੀ ਹੈ ਬਾਈ, ਡਰਦੇ ਰਹਿੰਦੇ ਆ।
ਨਾ। ਕਿਉਂ ਦੇਖਿਆ ਬੜੀ ਮੋਟੀ ਚਵਾਈ ਆ ਡਾਕਟਰ, ਜੇ ਕਿਤੇ ਮਸ਼ੀਨ ਮਸ਼ੂਨ ਵਾਲਾ ਬੰਦਾ ਵੀ ਮਸ਼ੀਨ ਤੇ ਮੈਨੂੰ ਪਤਾ ਝੱਗਾ ਠਾ ਦੂ।
ਨਿਬੜਦੀ ਹੈ ਕਿ ਨਹੀਂ? ਹੂੰ ਝੱਗਾ ਉਠਾ ਦੋ। ਬਾਕੀ ਫੈਂਟ ਫੁੱਲ
ਫਾੜ ਤਾਂ ਫੁੱਲ ਆ, ਪੰਜ ਆਉਂਦੀ ਆ ਡਾਕਟਰ ਆਪਣੇ ਹੁਣ ਮੰਨ ਕੇ ਚੱਲ ਵੀਹ ਕਿਲੋ ਦੁੱਧ ਆ ਡਾਕਟਰ ਆਪਣੇ ਕੋਲ ਤੇ ਫੁੱਲ ਫਾੜ ਆ ਹੁਣ।
ਗਰਮੀ ਨਹੀਂ ਮੰਨਦੀ। ਹੂੰ ਹੂੰ ਹੂੰ
ਦੇਖਿਆ ਪੈਰ ਪੱਟਦੀ ਆ, ਪੂਛ ਵੀ ਨਹੀਂ ਹਿਲਾਉਣੀ ਯਾਰ ਬੱਚੀ ਨੇ, ਬਾਹਲੀ ਗੱਲ ਕੀ, ਨਾਲੇ ਆਪਾਂ ਬੋਲੀ ਜਾਂਦੇ ਆ, ਨਾਲੇ ਮੂਹਰੇ ਕੋ ਪੈਰ ਦਿਖਾ ਦਿਆ ਇਹਨੂੰ ਕਰਕੇ।
ਜਮੇ ਨਹੀਂ, ਬੜੀ ਸੀ। ਹੂੰ ਕਿਆ ਬਾਤ, ਮੌਜ ਨਾ ਖੜੀ।
ਹੈਂ ਠੀਕ ਆ ਨਾ, ਨਹੀਂ ਆਪਾਂ ਮੂਹਰੇ ਖੜਾ ਨਹੀਂ ਮੂਹਰੇ ਪਾਇਆ ਕੁਛ।
ਹੂੰ ਬੜੀ ਚੰਗੀ ਚਵਾਈ ਆ, ਨਿਬੜਦੀ ਆ, ਚੋਣ ਇੱਕ ਨੰਬਰ ਆ।
ਅੱਜ ਪੰਜ ਦਿਨ ਹੋਏ ਡਾਕਟਰ ਸੂਈ ਨੂੰ, ਨਾੜਗਾ ਬੱਚੇ ਦੇ ਨਾਲ ਬਾਲਟੀ ਤਾਂ ਦੱਸੂਗੀ ਡਾਕਟਰ, ਛੱਲਾਂ ਮਾਰਦੇ ਆ, ਛੱਲਾਂ ਜਿਵੇਂ
ਦੇ ਤਾ ਹੀ ਬਾਲਟੀ ਜੋ ਧਾਰ ਧਾਰ ਵੱਜਦੀ ਆ, ਛੱਲਾਂ ਪੈਂਦੀਆਂ ਕਿ। ਹੂੰ
ਵੱਡੇ ਦਰਿਆਵਾਂ 'ਚ ਨਹੀਂ ਮਾਰਦੀਆਂ ਝੱਗਦੀਆਂ, ਐ ਮਾਰਦੀ ਆ।
ਹੂੰ
ਲੈ ਚੋਂਦੀ ਆ ਡਾਕਟਰ, ਮੈਂ ਕੱਚੀ ਗਾਂ ਲਈ ਤੇ ਨਹੀਂ ਜਿਹੜਾ ਕਿ ਜਿਹੜੀ ਬੁੜੀਆਂ ਦਾ ਗਾਂ ਚੋਂਦੇ ਮੈਂ ਲਈ ਨਹੀਂ ਪਸ਼ੂ ਉਹ ਆ, ਉਹ ਆਮ ਹਰੇਕ ਘਰੇ ਬੁੜੀਆਂ ਨਹੀਂ ਚੋਣੀ ਹੁੰਦੀ ਆ।
ਹੂੰ ਸਹੀ ਗੱਲ ਆ ਬਾਈ।
ਦੇਖਿਆ ਚਵਾਈ
ਮੈਂ ਕਹਿੰਦਾ ਇੱਕ ਨੰਬਰ ਆ ਬਾਈ।
ਦੁੱਧ ਦੇ ਦੂ ਡਾਕਟਰ, ਮੰਨ ਕੇ ਆਪਾਂ ਬਾਹਲਾ ਤਾਂ ਨਹੀਂ ਕਹਿੰਦੇ ਹਨਾ, ਵੀਹ ਦੇ ਵਿੱਚ ਵਿੱਚ ਰਹੀ ਪੂ, ਇੰਨਾ ਕੁ ਤਾਂ ਦੇਣਾ ਚਾਹੀਦਾ।
ਹੂੰ
ਬੱਚੀ ਦਾ ਕੱਦ ਕੁੱਦ ਬਹੁਤ ਆ, ਇੱਕ ਸੀਲ ਠੰਡੀ ਆ,
ਹੂੰ ਕਰਦਾ ਚ ਸਹੀ ਗੱਲ ਆ ਬਾਈ।
ਸੀਲ ਠੰਡੀ ਦਾ ਤਾਂ ਕੋਈ ਅੰਤ ਹੀ ਨਹੀਂ ਡਾਕਟਰ।
ਹੂੰ
ਹਾਂ ਦੇਖਿਆ ਚਵਾਈ
ਮੈਂ ਕਹਿੰਦਾ ਪੂਰੀ ਨਿਬੜਦੀ ਆ ਚਵਾਈ।
ਆ ਪਰ ਡਾਕਟਰ ਚੰਗਾ ਹੋਵੇ ਮਾੜਾ ਹੋਵੇ ਪਸ਼ੂ ਆਪਾਂ ਚਵਾਈ ਕਰਕੇ ਪਾਉਣੀ ਆ ਬਸ।
ਹੂੰ
ਹੈਂ ਸਾਰਾ ਹੁਣ ਅਗਲੇ ਦੇ ਚਾਨਣ ਕੋਲੇ ਆ, ਦੇਖ ਲਾ।
ਸਹੀ ਗੱਲ ਆ ਬਾਈ।
ਦੇਖਿਆ ਮੇਰੇ ਕੋਲ ਬਾਤ ਬਾਹਲੀ ਰੱਛੇ ਜਿੰਨੀ ਮੋਟੀ ਧਾਰ ਆ, ਹੈਂ ਤੇ ਨਾ ਰੱਛੇ ਜਿੰਨੀ ਮੋਟੀ ਦੱਸਦੀ ਆ, ਮੋਬਾਈਲ 'ਚ ਧਾਰ ਦਿੰਦੀ ਇਹਦੇ।
ਹੂੰ ਹੂੰ ਸਹੀ ਗੱਲ। ਹਾਂ
ਕਿਉਂ ਬੱਚੀ ਨੇ ਪੈਰ ਪੱਟਿਆ, ਨਾਲੇ ਤੂੰ ਕੋਲੇ ਖੜਾ ਉੱਪਰਾ ਬੰਦਾ, ਮੈਂ ਵੀ ਨਵੀਂ ਆਪਣੇ ਕੋਲੇ ਆਈ ਆ।
ਜਮੇ ਨਹੀਂ ਪੱਟਿਆ ਬਾਈ। ਮੈਂ ਕਹਿੰਦਾ ਸ਼ਾਂਤੀ ਆਉਂਦੀ ਹੈ ਇਹਨੂੰ, ਸ਼ਾਂਤੀ।
ਮੈਂ ਕਹਿੰਦਾ ਹਾਂ ਚੋਣ ਨਾ ਇਹਨੂੰ ਤਾਂ ਆਰਾਮ ਆਉਂਦਾ ਵੀ ਦੁੱਧ ਨਿਕਲ ਹੀ ਜਾਂਦਾ ਮੇਰਾ।
ਹੂੰ ਸ਼ਾਂਤੀ ਆਉਂਦੀ ਹੈ, ਆਰਾਮ ਆਉਂਦਾ।
ਵੀਹ ਕਿਲੋ ਦੇ ਵਿੱਚ ਵਿੱਚ ਰਹੇ ਪੂ ਡਾਕਟਰ, ਜੇ ਕੋਈ ਬਾਹਲੀ ਸੇਵਾ ਚਾਰ ਚੂਰ ਵਾਲਾ ਹੋਇਆ ਤਾਂ ਵੀਹ ਤੋਂ ਬਾਹਰ ਵੀ ਵਗ ਜੂ, ਨਹੀਂ ਵੀਹ ਦੇ ਵਿੱਚ ਵਿੱਚ ਵਧੀਆ ਰਹਿਣਾ ਬੱਸੀ ਨੇ।
ਹੂੰ ਹੂੰ ਹੂੰ
ਉਹ ਸੋਲਾਂ ਸਤਾਰਾਂ ਲੀਟਰ ਹੀ ਦੇਈ ਜਾਵੇ, ਇਹ ਜੀ ਤਾਂ ਬਹੁਤ ਆ।
ਬਹੁਤ ਆ।
ਦੇਖ ਕਿਉਂ
ਬਾਕੀ ਆਪਣੇ ਭਾਅ ਵੀ ਨਹੀਂ ਕੋਈ ਖਾਸ
ਹਾਂ ਆਪਣੇ ਭਾਅ ਜਿੰਨਾ ਕੋਈ ਭਾਅ ਨਹੀਂ ਵੇਚਦਾ ਯਾਰ, ਆਪਾਂ ਜਮਾ ਰੈਲਾ ਮੁੱਲ ਆਪਣੇ ਕੋਲ।
ਨਹੀਂ, ਚਾਹੇ ਮੁੱਲ ਫੋਨ ਤੇ ਆ ਬਾਈ, ਕਹਿੰਦਾ ਜਿਹਨੇ ਫੋਨ ਲਾ ਲਿਆ ਗਾਂ ਦੇ ਦੇਣੀ।
ਹਾਂ ਦੇ ਦੇਣੀ ਆ ਬਸ ਆਪਾਂ ਆਪਾਂ ਇਹ ਨਹੀਂ ਕੰਮ ਆਪਣਾ ਵੀ ਹੁਣ ਯਾਰ ਆਪਾਂ ਲੂਪਰੀਆਂ ਲਾਉਣ, ਆਪਣਾ ਬਸ ਕੰਮ ਚੱਲੀ ਜਾਵੇ ਪ੍ਰਮਾਤਮਾ ਦੀ ਮਿਹਰ ਨਾਲ ਹਨਾ।
ਹੂੰ ਹੂੰ
ਲੈਣੀ ਆ ਇਹ ਬਰਫ ਹੈ,
ਸਹੀ ਗੱਲ ਆ,
ਆਪਾਂ ਸੋਲਾਂ ਕਿਲੋ ਆਖਿਆ ਹੀ ਆ, ਦੁੱਧ ਤਾਂ ਵੱਧ ਹੋਊਗਾ, ਪਰ ਫੇਰ ਵੀ ਕਈ ਵਾਰੀ ਕੋਈ ਬੰਦਾ ਚੋਣ ਵਾਲਾ ਆ ਜਾਂਦਾ, ਆਪਾਂ ਨੂੰ ਕੋਈ ਡਰ ਨਹੀਂ ਰਹੂਗਾ ਹਨਾ।
ਡਰ ਨਹੀਂ ਰਹੂਗਾ।
ਤੂੰ ਐਂ ਦੇਖ ਲੈ, ਬੱਚੀ ਨੇ ਜਿੱਥੇ ਖੜੀ ਆ ਪੂਛ ਵੀ ਨਹੀਂ ਹਿਲਾਈ।
ਹੂੰ।
ਹੈਂ, ਚਵਾਈ ਦਾ ਇਹ ਫਾਇਦਾ ਹੁੰਦਾ ਡਾਕਟਰ।
ਸਹੀ ਗੱਲ ਆ, ਮੌਜ ਨਾ ਕਰੀ। ਹਾਂ, ਲੈ ਮੌਜ ਨਾਲ ਬੱਚਾ ਚੱਟੀ ਜਾਂਦੀ ਹੈ।
ਹੈਂ, ਮੈਂ ਕਹਿੰਦਾ ਜੇ ਬੱਚੇ ਬੁੱਚੇ ਤੇ ਚੱਟੀ ਨਹੀਂ, ਕੋਈ ਮੂਹਰੇ ਖਾਣ ਦੀ ਲੋੜ ਨਹੀਂ, ਕੁਛ ਹੋਰ।
ਹੂੰ।
ਚਵਾਈ ਚੂਈ ਦੇ ਡਾਟਾ ਬਾਲਟੀ ਨੇ ਨਹਾਉਣ ਵਾਲੀ ਭਰ ਦੇਣੀ ਆ ਕਰਮ ਵਾਲੀ ਨੇ।
ਸਹੀ ਗੱਲ ਆ ਬਈ।
ਚੋਣ ਵਾਲਾ ਮੋਟਾ ਤੇ ਨਾ ਰੱਸੇ ਜਿਹੜੀ ਧਾਰ ਡੇਗਦੀ ਆ ਮੋਟੀ,
ਹੂੰ।
ਨਾਲੇ ਕਿਸੇ ਥਣ ਚ ਛਿੱਟੇ ਦਾ ਫਰਕ ਨਹੀਂ ਥਣ ਚ।
ਚਿੱਟੇ ਦਾ ਫਰਕ ਹੈ।
ਹਾਂ, ਹਾਲੇ ਤਾਂ ਬਾਂਹ ਦੁਖਦੀ ਆ, ਮਸ਼ੀਨ ਇੱਕ ਪਾਸੇ ਨਾ ਇੰਜਣ ਖਰਾਬ ਆ।
ਠੀਕ ਹੈ। ਹੂੰ।
ਸੱਟ ਵੱਜੀ ਇੱਕ ਦਿਨ ਇਹਦੇ, ਡਿੱਗ ਪਈ ਗਾਂ ਥੱਲੇ।
ਅੱਛਾ।
ਆ ਤਿਲਕਣ ਤੁਲਕਣ ਡਾਕਟਰ ਹੋ ਜਾਂਦੇ ਆ ਜਿਹੜਾ ਪਸ਼ੂ ਨਵੇਂ ਆਉਂਦੇ ਆ ਜਾਲੇ ਜੁਲਿਆਂ ਨਾਲ।
ਹਾਂ।
ਜਿਵੇਂ ਆਹ ਗਾਂ ਹੁਣ ਗੰਦ ਪੈਲ ਜਾਂ ਸਿੱਟੀ ਜਾਂਦੇ ਤਾਜੀ ਸੂਈ ਕਰਕੇ ਐ ਤਿਲਕਣ ਹੋ ਜਾਂਦੇ।
ਹੂੰ।
ਡਾਕਟਰ ਦੁੱਧ ਤਾਂ ਨਾ ਆਪਾਂ ਊਂ ਆਖਿਆ ਹੀ ਆ ਨੌ ਕਿਲੋ ਹਨਾ, ਅੱਠ ਕਿਲੋ ਡੰਗ ਦਾ ਦੁੱਧ ਤਾਂ ਵੱਧ ਆ।
ਹੂੰ। ਹੂੰ।
ਉਹ ਭਰਾ ਡਾਕਟਰ ਡਰ ਨਹੀਂ ਰਹਿੰਦਾ ਜੇ ਆਪਾਂ ਪੂਰਾ ਘੱਟ ਦੱਸ ਦੇ, ਬੰਦੇ ਦੇ ਅਗਲੇ ਘਰੇ ਜਾ ਕੇ ਮਨ ਖੁਸ਼ ਹੋਵੇ।
ਘੱਟ ਦੱਸਦੀ ਹੈ, ਸਹੀ ਗੱਲ ਆ। ਬੰਦਾ ਚੋਵੇ ਤੇ ਐ ਪਤਾ ਲੱਗੇ ਵੀ ਯਾਰ ਵਾਕਈ ਗੱਲ।
ਹਾਂ ਵੀ ਯਾਰ ਵਾਕਿਆ ਬਾਈ ਨੇ ਸਹੀ ਭੇਜਿਆ ਪਸ਼ੂ ਹਨਾ। ਜੇ ਕੋਈ ਨਿੰਦੀ ਜਾਊ ਨਿੰਦੀ ਜਾਵੇ ਯਾਰ, ਹੁਣ ਇਹਦੇ ਤਾਂ ਹੁਣ ਚਵਾਈ ਕਰਕੇ ਦਿਖਾਈ, ਇਹਦਾ ਪੈਰ ਨਹੀਂ ਪਰਚੀ ਭਰ, ਪੈਰ ਦਾ ਤੈਨੂੰ ਪਤਾ ਹੀ ਨਹੀਂ ਵੀ ਕੀ ਹੁੰਦਾ।
ਹੂੰ।
ਦੇਖਿਆ ਬਾਲਟੀ ਡੱਕਦੀ ਨਾ, ਹਲੇ ਤੱਕ ਬੱਚੀ ਨੇ ਆਉਣਾ ਦੁੱਧ ਤੇ, ਹਲੇ ਤਾਂ ਛੇ ਦਿਨ ਹੀ ਹੋਏ ਸੂਈ ਨਾਲ ਤੇਰਾ ਨਾਲ ਆ ਬੱਚੇ ਦਾ ਦਿਖਾ ਦੇ, ਉਹ ਦੀਂਦਾ ਹੁਣ ਸੁੱਕੇ ਜੇ ਪਿਆ।
ਮੈਂ ਕਹਿੰਦਾ ਕਰਦਾ। ਹੂੰ।
ਗੱਲ ਕਰ ਮਾੜਾ ਜਿਹਾ, ਹੁਣ ਸੁੱਕ ਗਿਆ, ਛੇ ਕੁ ਦਿਨ ਹੋ ਗਏ। ਕਿਉਂ ਹੈ ਕੋਈ ਕਮੀ?
ਉਹ ਐ ਕਹਿੰਦੇ ਨਿਬੜ ਗਈ ਚਵਾਈ ਕਿ ਨਹੀਂ?
ਹੈਂ, ਚਵਾਈ ਦਾ ਡਰ ਆਪਣੇ ਪਸ਼ੂ ਦੀ ਦੱਸੂਗੀ ਯਾਰ, ਮਿੰਟਾਂ ਸਕਿੰਟਾਂ ਵਾਲਾ।
ਮਿੰਟਾਂ ਸਕਿੰਟਾਂ ਵਾਲਾ ਕੰਮ ਆ ਚਵਾਈ ਦਾ।
ਬਸ ਦੇ ਦਿਖਾ ਦੇ ਬਾਲਟਾ ਭਰਿਆ ਵਾ। ਕਿਉਂ?
ਲੈ ਕਿਆ ਬਾਤ।
ਹੈਂ, ਨਾਲੇ ਲੇਵਾ ਹੋਣ ਦਿਖਾ ਦੇ,
ਮੈਂ ਕਹਿੰਦਾ ਜਮਾਂ ਖੁਸ਼ ਕਰਤੇ ਕਿ ਨਹੀਂ?
ਲੇਵਾ ਹੋਣ ਦਿਖਾ ਦੇ ਨਾਲੇ।
ਹੂੰ।
ਲੈ ਕਿਉਂ
ਜਮਾਂ ਝਾੜ ਗਈ। ਹੂੰ। ਕਿਆ ਬਾਤ ਆ ਬਾਈ।
ਇੱਧਰ ਨੂੰ ਵੀ ਦਿਖਾ ਦੇ ਹੁਣ, ਧਾਰ ਦੇਖੀ ਡੇਗਦੀ ਵੀਹ ਦੀ ਮੋਟਰ ਵਾਂਗੂ ਨਾ।
ਵਾਹ। ਹੂੰ।
ਠੀਕ ਆ।
ਮੈਂ ਕਹਿੰਦਾ ਸਿਰਾ।
ਹਾਂ, ਆਪਾਂ ਤਾਂ ਯਾਰ ਨਿਰਾਲਾ ਕੰਮ ਕਰਕੇ ਦੇਣਾ ਡਾਕਟਰ।
ਹੂੰ। ਜਮਾਂ ਲੇਵਾ ਝਾੜ ਗਈ ਤੇ ਹੁਣ ਇਹਦੀ ਚਵਾਈ ਸ਼ੁਰੂ ਕਰ
ਹਾਂ, ਇਹਦੀ ਚਵਾਈ ਇਹਦੇ ਥੱਲੇ ਵੀ ਇੰਨਾ ਹੀ ਆ ਡਾਕਟਰ।
ਇਹ ਵੀ ਫੁੱਲ ਠੰਡੀ ਹੈ ਜੀ।
ਮੈਂ ਕਹਿੰਦਾ ਇਹਦਾ ਰੂਈ ਆ
ਲੈ ਕਿਆ ਬਾਤ ਆ।
ਉਹ ਤਾਂ ਯਾਰ ਪਲੂਣ ਬੱਚੀ ਕਰਕੇ ਡਾਕਟਰ ਆਪਾਂ ਦੋਵਾਂ ਪਾਸੇ ਦੀ ਚੋਈ।
ਹੂੰ।
ਹਾਂ,
ਹੂੰ।
ਆਹ ਤਾਂ ਹੁਣ ਦੋਵਾਂ ਪਾਸੇ ਦੀ ਚਵਾਈ ਕਰਕੇ ਦਿਖਾਵਾਂਗੇ। ਕੱਚੇ ਦਾ ਡਾਕਟਰ ਕੰਮ ਹੀ ਨਹੀਂ ਕਰਨੇ ਯਾਰ, ਬਸ ਗੱਲ ਮੁੱਕ ਗਈ।
ਹੂੰ। ਸਹੀ ਆ।
ਹਾਂ,
ਹੂੰ।
ਕੱਚੇ ਦਾ ਕੰਮ ਹੀ ਨਹੀਂ ਕਰਨੇ ਡਾਕਟਰ।
ਸਹੀ ਗੱਲ ਆ ਬਾਈ।
ਇਹਦਾ ਡਾਕਟਰ ਸੇਵਾ ਮਾੜੀ ਜਿਹੀ ਹੋਰ ਸਾਗ ਆਪਣੇ ਕੋਲ ਤਾਂ ਚੱਲ ਕੱਲ ਕੱਲ ਰਾਤ ਹੀ ਆਈਆਂ, ਜੇ ਕਿਤੇ ਮੜ ਗਿਆ ਸੇਵਾ ਵਾਲੇ ਸਾਲ ਇਹਦਾ ਗਾਂ ਹੁਣ ਵੀ ਵੀਹ ਕਿਲੋ ਦੁੱਧ ਦੇ ਦੂ।
ਹੂੰ। ਠੀਕ ਆ।
ਨਾਲੇ ਡੂਢ ਕੁ ਮਹੀਨਾ ਹੋਇਆ ਸੂਈ ਨੂੰ, ਨਾਟ ਗਿਆਰਾਂ ਖੜਾ।
ਹੂੰ।
ਪਸ਼ੂ ਡਾਕਟਰ ਆਪਾਂ ਠੰਡਾ ਲੈਂਦੇ ਆ ਜਾਂ ਥੋੜਾ ਜਿਹਾ ਬੁੜੀਆਂ ਬੜੀਆਂ ਦੇ ਚੋਣ ਵਾਲਾ, ਉਹ ਆਪਣੇ ਤੋਂ ਮੈਥੋਂ ਥੋੜਾ ਬੁੜੀਆਂ ਬੜੀਆਂ ਵੱਧ ਪਸ਼ੂ ਲੈਂਦੇ ਨੇ।
ਹੂੰ।
ਤਾਂ ਇਹ ਆਹ ਨਿਰਾਲਾ ਕੰਮ ਕਰਕੇ ਆ, ਚੁਆਈ ਕਰਕੇ ਪਾਉਂਦੇ ਨਾ ਆਪਾਂ।
ਹੂੰ।
ਇਹਦੇ ਕੱਲ ਡਾਕਟਰ ਨੌ ਨੂੰ ਕਢਾਤੇ ਆਪਾਂ ਜਮਾ ਜਮਾ ਖਾੜਾ ਬਣਾਤੀ ਇਹ ਤਾਂ।
ਠੀਕ ਆ।
ਇਹ ਥੋੜੇ ਨਾ ਮਗਰਲੇ ਨੌ ਵਧੇ ਹੋਏ ਸੀ।
ਹੂੰ।
ਆਪਾਂ ਯਾਰ ਪੰਜ ਚਾਰ ਸੌ ਰੁਪਏ ਪਸ਼ੂ ਤੇ ਲਾ ਦਿੰਨੇ ਆ, ਆਪਾਂ ਨੂੰ ਐ ਨਹੀਂ ਰਹਿੰਦਾ ਵੀ ਯਾਰ ਪਸ਼ੂ ਗਾਂਹ ਜ਼ਿੰਦਗੀ ਬਣ ਜਾਂਦੇ ਪਸ਼ੂ ਦੀ।
ਹੂੰ।
ਡਾਕਟਰ ਥੱਲੇ ਦਿਖਾ ਬੱਚੀ ਹੁਣ, ਇੱਧਰ ਦੀ ਆ ਜਾ ਤੇ ਇੱਧਰ ਦੀ, ਮੈਂ ਮੂੰਹ ਤੇ ਹੋਰ ਬਣੂ ਹਲੇ ਤਾਂ।
ਹੂੰ। ਲੈ ਕਿਆ ਬਾਤ ਆ, ਨਾੜਾਂ ਨੂੜਾਂ ਫੁੱਲ ਚੰਗੀਆਂ ਕਿ ਨਹੀਂ?
ਮੈਂ ਕਹਿੰਦਾ ਡਾਕਟਰ ਕਿਸੇ ਪਾਸੋਂ ਲੇਖਾ ਹੀ ਨਹੀਂ ਯਾਰ।
ਹੂੰ। ਉਤਰੇ ਹੀ ਕਿ ਨਹੀਂ?
ਦੇਖੀ ਲੈ
ਲੈ
ਗੁੱਟਾ ਵਰਗੇ ਥਣ ਕਰੇ ਲੈ ਲੈ ਹੈਂ ਲੈ
ਕਿਆ ਬਾਤ ਆ, ਇੱਕ ਨੰਬਰ ਥਣ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਬਾਕੀ ਚਵਾਈ ਦੇਖ। ਹਾਂ ਭਾਈ ਲੈ ਬਾਲਟੀ ਖਾਲੀ, ਓਕੇ ਆ ਭਾਈ।
ਡਾਕਟਰ ਕੱਚੇ ਕੰਮ ਕਰਕੇ ਗਾਂ ਹੀ ਨਹੀਂ ਵੇਚਣੀ।
ਹੂੰ।
ਤੂੰ ਚਵਾਈ ਦਿਖਾ ਡਾਕਟਰ।
ਮੈਂ ਕਹਿੰਦਾ ਮੋਗਾ ਹੀ ਆ ਕਿ ਨਹੀਂ? ਦੇਖੀ
ਕਿਉਂ
ਮੋਟਾ ਮੋਟਾ ਚੋਣ ਆ ਕਿ ਨਹੀਂ?
ਦੇਖਿਆ
ਇਹ ਤਾਂ ਬਈ ਜਮੇ ਹੀ ਕੰਮ ਬਸ ਮਿੰਟਾਂ ਤੋਂ ਸਕਿੰਟਾਂ ਵਾਲਾ ਹੀ ਆ ਨਾ।
ਇਹਦਾ ਸਕੈਂਟ ਵਾਲਾ ਕੰਮ ਹੀ ਆ, ਉਹ ਬੱਸੀ ਵਾਲਾ ਕੰਮ ਹੀ ਇਹਦਾ,
ਹੂੰ। ਹੂੰ।
ਬੱਸੀ ਵਾਲਾ ਕੰਮ ਹੀ ਇਹਦਾ ਡਾਕਟਰ।
ਹੂੰ।
ਇਹਦਾ ਕੱਲ ਨੌ ਬਾਹਲੇ ਖਰਾਬ ਸੀ, ਕੱਲ ਮਿਸਤਰੀ ਆ ਗਿਆ ਮੌਕੇ ਤੇ, ਐ ਜਮਾ ਖਾੜਾ ਬਣਵਾਤੀ।
ਓਕੇ। ਹੂੰ। ਬਈ ਉਹ ਤਾਂ ਗੱਪ ਵਾਲਾ ਕੰਮ ਹੀ ਆ ਚਵਾਈ ਦਾ ਹਨਾ।
ਚਵਾਈ ਦਾ ਡਾਕਟਰ ਮੈਂ ਫਿਰ ਆਪ ਚੋ ਕੇ ਲਿਆਉਂਦੇ ਆ ਯਾਰ,
ਹੂੰ।
ਕੱਚੀ ਆਪਾਂ ਗਾਂ ਹੀ ਨਹੀਂ ਲੈਂਦੇ।
ਹੂੰ। ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ।
ਚੋਣ ਚੂਣ ਦਾ ਡਾਕਟਰ ਬੰਬ ਆ।
ਹੂੰ।
ਹੂੰ ਚੋਣ ਦਾ ਡਾਕਟਰ ਰੋਈ ਆ ਲੈ ਹੈਂ ਆ ਨੱਪੀ ਜਾਣਾ ਜਰਕ ਜਰਕ
ਬੈਠਿਆ ਨਹੀਂ ਤੇ ਉੱਠਿਆ ਨਹੀਂ। ਹੂੰ।
ਲੈ ਨਾ ਨਾ ਠੀਕ ਆ।
ਜਮਾ ਠੀਕ ਹੈ ਜੀ।
ਇਹਦੇ ਥੱਲੇ ਡਾਕਟਰ ਨੌ ਕਿਲੋ ਪੂਰਾ ਵਧੀਆ ਖੁੱਲਾ ਡੰਗ ਦਾ।
ਹੂੰ। ਠੀਕ ਆ। ਅਠਾਰਾਂ ਲੀਟਰ ਤਿਆਰ ਆ।
ਹਾਂ ਅਠਾਰਾਂ ਕਿਲੋ ਤਿਆਰ ਆ। ਸਾਡਾ ਗਾਂ ਨੇ ਜੀ ਅੱਜ ਲਾਇਆ ਡਾਕਟਰ।
ਹੂੰ।
ਬਸ ਕੋ ਨਵੇਂ ਪਸ਼ੂ ਡਾਕਟਰ ਚੋਣੇ ਆਉ- ਆਉਂਦੇ, ਚੋ ਚੁਆਈ ਕਰਕੇ ਔਖੇ ਬਹੁਤ ਆ।
ਹੂੰ।
ਕਹਿ ਹੁੰਦਾ ਅਗਲਾ ਹਾਂ।
ਸਹੀ ਗੱਲ ਆ ਬਾਈ।
ਦੋ ਦੋ ਦਿਨ ਦਾ ਪਸ਼ੂ ਜੀ ਨਹੀਂ ਲਾਉਂਦੇ।
ਨਹੀਂ ਲਾਉਂਦੇ ਬਾਈ।
ਲੈ ਚੋਈ, ਮੇਰਾ ਫੋਨ ਆ ਗਿਆ, ਮੈਂ ਫੋਨ ਸੁਣਿਆ। ਦੇਖਿਆ ਡਾਕਟਰ, ਭਰਦੀ ਹੈ ਨਾ ਬਾਲਟੀਆਂ ਕਰਮ ਵਾਲੀ।
ਇੱਕ ਨੰਬਰ ਚੋਣ।
ਠੀਕ ਹੈ ਡਾਕਟਰ।
ਗਰਦ ਕੱਢਤੀ ਕਿ ਨਹੀਂ?
ਮੈਂ ਅਗਲਾ ਗਰਦਾਂ ਕੱਢ ਦੇਣਾ ਚੁਆਈ ਚੁਈ ਦੇ ਨਾਲ ਆਪਾਂ ਗਰਦਾਂ ਕੱਢ ਦੇਣੇ ਡਾਕਟਰ। ਚੋਣ ਚਾਂ ਦਾ ਪਸ਼ੂ ਨਾ ਠੰਡਾ ਬਰਫ ਵਰਗਾ ਲਈਦਾ ਯਾਰ। ਓਕੇ ਡਾਕਟਰ, ਆ ਦਿਖਾ ਦੇ ਥੱਲੇ ਹੁਣ ਦਿਖਾ ਦੇ ਲੇਵਾ।
ਓਕੇ ਆ ਬਈ, ਕਿਆ ਬਾਤ ਆ, ਜਮਾ ਝਾੜ ਗਈ ਲੇਵਾ ਤਾਂ।
ਹਾਂ, ਲੇਵਾ ਤਾਂ ਹੈ ਹੀ ਨਹੀਂ ਨਾ।
ਨਹੀਂ ਨਹੀਂ ਗੱਲ ਆ ਦੇ ਦੁੱਧ ਦੇਖੋ ਬਈ, ਕਿਆ ਬਾਤ ਆ।
ਦੁੱਧ ਅੱਧਾ ਡਾਕਟਰ ਆਪਾਂ ਚੋ ਕੇ ਨਿਰਾਲਾ ਕੰਮ ਕਰਕੇ ਦਿਖਾਉਣਾ ਯਾਰ।
ਹੂੰ
ਹਾਂ, ਅਰੇ ਕਰਮ ਵਾਲੀਆਂ ਦੋਨੇ ਹੀ ਢੋਲਾ ਭਰ ਦਿੰਦਾ, ਵੀਹ ਕਿਲੋ ਦੇ ਨੇੜੇ ਲਾਤਾ ਲਾ।
ਹੂੰ ਸਹੀ ਗੱਲ ਆ ਬਈ।
ਹਾਂ
ਹਾਂ, ਸਿਰੇ ਹੀ ਲੱਗ ਗਿਆ ਲੈ।
ਹਾਂ, ਸਿਰੇ ਹੀ ਲਾਤਾ, ਮਾੜਾ ਜੀ ਕੱਚਾ ਬਸ।
ਹੂੰ ਤੇ ਕਿਸੇ ਵੀਰ ਨੂੰ ਬਈ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।